ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ। ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ। ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ। ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ। ਕੱਲ ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਸਪੈਸ਼ਲ ਸੈੱਲ ਪਟਿਆਲਾ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ। ਉਸ ਨਾਕਾਬੰਦੀ ਦੌਰਾਨ ਪਟਿਆਲਾ ਪੁਲਿਸ ਨੂੰ ਉਦੋਂ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਜਦੋਂ ਉਸ ਕੈਂਟਰ ਦਾ ਜਿਹੜਾ ਡਰਾਈਵਰ ਸੀ ਦਵਿੰਦਰ ਸਿੰਘ, ਦਵਿੰਦਰ ਸਿੰਘ ਸਨ of Jaspal Singh, Bhaurla ਪਿੰਡ ਹੈ ਦਾ ਸਮਰਾਲੇ ਤੋਂ, ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਸਾਡੇ ਮਨਪ੍ਰੀਤ ਇੰਚਾਰਜ ਸਪੈਸ਼ਲ ਸੈੱਲ ਤੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਦੀ ਰਹਿਨਮਾਈ ਹੇਠ, ਤਾਂ ਉਸ ਕੈਂਟਰ ਦੇ ਵਿੱਚੋਂ 10 ਕਿਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਇਹ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕੈਂਟਰ ਡਰਾਈਵਰ ਹੈ ਦਵਿੰਦਰ ਸਿੰਘ, ਇਹਦੇ ਪਹਿਲਾਂ ਵੀ ਐਨਡੀਪੀਐਸ ਕੇਸ ਦੇ ਵਿੱਚ ਇਹ ਦਫਾ 27 ਐਨਡੀਪੀਐਸ ਦੇ ਵਿੱਚ ਨਸ਼ਾ ਛਡਾਊ ਕੇਂਦਰ ਚੋਂ ਰਹਿ ਕੇ ਆਇਆ ਹੋਇਆ ਤੇ 10 ਕਿਲੋ ਅਫੀਮ ਲਿਆ ਕੇ ਇਹਨੇ ਅੱਗੇ ਸਪਲਾਈ ਕਰਨੀ ਸੀ। ਬੜੀ ਵੱਡੀ ਸਫਲਤਾ ਮਿਲੀ ਹੈ। ਹੁਣ ਅਸੀਂ ਇਹ ਰਿਕਵਰੀ ਕਰਕੇ ਹੁਣ ਅਸੀਂ ਇਹਦੇ ਬੈਕਵਰਡ ਫਾਰਵਰਡ ਜਿਹੜੇ ਲਿੰਕੇਜਸ ਨੇ ਸਾਰੇ ਖੰਗਾਲਾਂਗੇ ਵੀ ਕਿੱਥੋਂ ਆਈ ਹੈ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਜਾਣੀ ਸੀ।